ਆਹ ਥੋੜ੍ਹਾ ਜਿਹਾ ਥਾਂ ਸਬਜ਼ੀ ਦਾ ਲਾਇਆ ਸੀ, ਹਲਦੀ ਵਗੈਰਾ, ਵੇਂਗਣੀ, ਹੋਰ ਬੂਟੇ ਖਲੋਤੇ ਆ। ਇੱਥੇ ਸ਼ਾਇਦ ਕੋਈ ਗਿੜਕ ਡਿੱਗੀ ਹੋਵੇ, ਖਾ ਪੀ ਕੇ ਸੁੱਟਿਆ ਹੋਵੇ ਕਿਸੇ ਨੇ, ਤੇ ਅੰਬ ਦਾ ਬੂਟਾ ਵੇਖੋ ਕਿੱਡਾ ਵਧੀਆ ਉੱਗਿਆ ਆਪਣੇ ਆਪ। ਜੇਕਰ ਇਹ ਸਹੀ ਸਲਾਮਤ ਰਿਹਾ ਤੇ ਪੂਰਾ ਵਧੀਆ ਬੂਟਾ ਤਿਆਰ ਹੋ ਜਾਣਾ। ਆਪਣੇ ਆਪ ਉੱਗਿਆ ਖਾਲੀ ਦੀ ਵੱਟ ਤੇ, ਖਾਲੀ ਵੀ ਛੋਟੀ ਜਿਹੀ ਹੈ, ਘਰ ਚੋਂ ਪਾਣੀ ਆਉਂਦਾ ਤੇ ਉਹਦੇ ਕਿਨਾਰੇ ਜਿਹੇ ਤੇ ਉੱਗਿਆ। ਠੀਕ ਹੈ, ਖੇਤ ਦੇ ਬਿਲਕੁਲ ਨਾਲ ਹੈ ਤੇ ਆਪੇ ਉੱਗਿਆ। ਵੇਖੋ ਹੁਣ ਸਹੀ ਸਲਾਮਤ ਤਿਆਰ ਹੋ ਜਾਂਦਾ ਕਿ ਅੱਧ ਬਰੀਤਾ ਰਹਿ ਜਾਂਦਾ। ਇੱਕ ਬੂਟਾ ਲਾਇਆ ਚੀਕੂ ਦਾ, ਇਹ ਹਾਈਬ੍ਰਿਡ ਬੂਟਾ ਲਾਇਆ, ਇਹਨੂੰ ਥੋੜ੍ਹੇ ਬੜੇ ਪੀਸ ਲੱਗਦੇ ਪਰ ਨਿਆਣੇ ਨਹੀਂ ਰਹਿਣ ਦਿੰਦੇ। ਇੱਕ ਬੂਟਾ ਲਾਇਆ ਉਹ ਵਿਚਾਲੇ ਜੇ ਹਲਦੀ ਦੇ, ਇਹਨੂੰ ਐਤਕੀ ਖੁੱਲ੍ਹਾ ਕਰ ਦਿਆਂਗੇ। ਬੇਰੀ ਦਾ, ਹਾਈਬ੍ਰਿਡ ਬੇਰੀ ਹੈ, ਨਜ਼ਰ ਨਹੀਂ ਆਉਂਦੀ, ਹਾਈਬ੍ਰਿਡ ਬੇਰੀ ਹੈ। ਕਈਆਂ ਥਾਵਾਂ 'ਤੇ ਵੇਖੇ, ਕਈਆਂ ਦੇ ਘਰਾਂ 'ਚ ਤਕਰੀਬਨ ਬੂਟੇ ਬਹੁਤ ਕਿਸਮਾਂ ਦੇ ਫਲਾਂ ਦੇ ਤਿਆਰ ਹੋ ਜਾਂਦੇ ਆ। ਹੁਣ ਤਾਂ ਸਾਡੀ ਹੀ ਅਣਗਹਿਲੀ ਹੈ ਜਾਂ ਕਮਜ਼ੋਰੀ ਹੈ, ਬਾਕੀ ਕੋਈ ਪ੍ਰੋਬਲਮ ਨਹੀਂ।